ਦੇਖੋ, ਕਿਸੇ ਵੀ ਪਾਰਟੀ ਦਾ ਜਦੋਂ ਕੋਈ ਵਿਰੋਧ ਹੁੰਦਾ, ਉਹਦੀਆਂ ਨੀਤੀਆਂ ਕਰਕੇ ਹੀ ਹੁੰਦਾ। ਜਿੱਥੇ ਵੀ ਮੋਦੀ ਸਾਹਿਬ ਜਾਣਗੇ, ਉੱਥੇ ਉਹਨਾਂ ਦਾ ਵਿਰੋਧ ਹੋਊਗਾ।
ਪ੍ਰਸ਼ਾਸਨ
ਕਾਰਪੋਰੇਟਾਂ ਦਾ ਮੁਨਾਫਾ, ਨੋਟਬੰਦੀ ਕਰਕੇ, GST ਵਗੈਰਾ ਕਰਕੇ, CA ਲਿਆ ਕੇ ਤੇ ਜਿਹੜੀਆਂ ਵੀ ਇਹਨਾਂ ਨੇ ਹੁਣ ਤੱਕ ਦੀਆਂ ਕਾਰਗੁਜ਼ਾਰੀਆਂ ਲੋਕਾਂ ਦੇ ਸਾਹਮਣੇ ਨੇ, ਲੋਕਾਂ ਨੂੰ ਪਤਾ। ਕਦੇ ਕੋਈ ਗਿਣਾ ਦੇ ਵੀ ਕਿਸੇ ਪਾਰਟੀ ਦੀ ਅਸੀਂ ਕੋਈ ਸਪੋਰਟ ਕੀਤੀ, ਆਪ ਦੀ ਕੀ, ਦੂਜੀ ਦੀ ਕੀ, ਸਗੋਂ ਸਾਡਾ ਤੁਸੀਂ ਸਟੇਟਮੈਂਟ ਪੜ੍ਹ ਲਓ। SKM ਦਾ ਐਲਾਨ ਆ ਜਿਹੜਾ ਮੈਂ ਕਹਿ ਰਿਹਾ ਵੀ ਇਹ ਵੀ BJP ਦਾ ਵਿਰੋਧ ਕਰੋ, ਇਹ SKM ਦਾ। ਜਿਹੜੀਆਂ ਇਹ ਨਵੀਆਂ ਆਰਥਿਕ ਨੀਤੀਆਂ ਤੇ ਚੱਲਣ ਵਾਲੀ ਹੈ, ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੇ ਨੀਤੀਆਂ ਤੇ ਚੱਲਣ ਵਾਲੀ ਸਰਕਾਰਾਂ, ਉਹ ਕਿਰਤੀ ਲੋਕਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰ ਦਾ, ਛੋਟੀ ਸਨਅਤ ਦਾ ਇਹ ਫਾਇਦਾ ਕਰ ਹੀ ਨਹੀਂ ਸਕਦੇ। ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ, ਉਦੋਂ ਮੁੜ ਗਏ ਸੀ, ਉਹਦਾ ਆਪਦੇ ਕਾਰਨਾਂ ਕਰਕੇ ਮੁੜ ਗਏ ਸੀ। ਪ੍ਰਦਰਸ਼ਨ ਤਾਂ ਉਦੋਂ ਵੀ ਜ਼ੋਰਦਾਰ ਹੋਏ ਨੇ, ਉਦੋਂ ਕੁਝ ਇਸ਼ੂ ਹੋਰ ਸੀਗਾ। ਕੋਈ ਕਾਂਗਰਸ ਹੁਣ ਨਵਾਂ ਕੁਝ ਲੈ ਕੇ ਨਹੀਂ ਆ ਰਹੀ। ਜਿਹੜਾ ਕੁਝ ਕਾਂਗਰਸ ਨੇ ਨਵੀਆਂ ਆਰਥਿਕ ਨੀਤੀਆਂ ਤੇ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ, ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ, ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨਾ ਹੋਣਾ ਵੀ ਉਹ ਤੁਹਾਡੇ ਦੇਖੇ ਹੋਏ ਨੇ, ਇਹ ਤੁਸੀਂ ਦੇਖੇ ਨਹੀਂ। ਜਦੋਂ ਤੁਸੀਂ ਦੇਖ ਲਏ, ਇਹ ਉਦੋਂ ਤਕੜਾ ਡੰਗ ਮਾਰਨਗੇ। ਆਹ ਤੁਹਾਡੇ ਸਾਹਮਣੇ BJP ਉਹਨਾਂ ਨੀਤੀਆਂ ਤੇ ਚੱਲਦੀ ਹੈ ਜਿਹੜੀਆਂ ਆਲਰੇਡੀ ਕਾਂਗਰਸ ਚੱਲਦੀ ਰਹੀ ਹੈ। 10 ਸਾਲਾਂ ਦੇ ਵਿੱਚ BJP ਦੀ ਕਿਸਾਨ ਤੇ ਮਜ਼ਦੂਰ ਵਿਰੋਧੀ ਜਾਂ ਛੋਟੇ ਦੁਕਾਨਦਾਰ ਤੇ ਛੋਟੇ ਕਾਰੋਬਾਰ ਵਿਰੋਧੀ ਜਿਹੜੀ ਹੁਣ ਤੱਕ ਦੀ ਪਹੁੰਚ ਰਹੀ ਹੈ, ਕਾਰਪੋਰੇਟ ਪੱਖੀ ਪਹੁੰਚ, ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਇਹਦੇ ਵਿੱਚ ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਤਿਆਰੀ ਹੈ। ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਅਸੀਂ, ਉਹਦੇ ਸੰਬੰਧ 'ਚ ਰੱਖੀ ਸੀ ਤੇ ਉਹਦਾ ਜ਼ੋਰਦਾਰ ਤਿਆਰੀਆਂ ਕਿਵੇਂ ਕਿਵੇਂ ਕਰਨੀਆਂ ਨੇ ਸਾਰੀਆਂ, ਉਹ ਅਸੀਂ ਵਿਉਂਤਬੰਦੀ ਬਣਾ ਕੇ ਸਾਰੇ ਜ਼ਿਲ੍ਹਿਆਂ ਨੂੰ, ਕਿਹੜੇ ਕਿਹੜੇ ਜ਼ਿਲ੍ਹੇ ਉੱਥੇ ਲਾਉਣੇ ਆ, ਉਹਦੀ ਤਿਆਰੀ ਤੇ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ। ਉਹਦਾ ਕਿੱਥੇ ਕੀ ਹੁੰਦਾ ਉਹ ਮੌਕੇ ਨਾਲ ਅਸੀਂ ਦੇਖਾਂਗੇ।
ਇਕੱਲੀ ਤੁਹਾਡੀ ਜਥੇਬੰਦੀ ਵੱਲੋਂ ਹੋਊਗੀ, ਬਾਕੀ ਸਾਰੇ ਸੰਯੁਕਤ ਸਾਰੇ ਤੁਹਾਡੀ ਜਥੇਬੰਦੀ ਹੋਊਗੀ, ਹੋਰ ਵੀ ਨਾਲ ਜੀ?
ਹਾਂਜੀ, ਅੱਜ ਦੀ ਘੜੀ ਤਾਂ ਦੇਖੋ ਇਹ ਹੈ ਵੀ ਹੈ ਤਾਂ ਕਾਲ ਇਹ ਸੰਯੁਕਤ ਮੋਰਚੇ ਦੀ ਕਾਲ ਹੈ ਵੀ BJP ਦਾ ਵਿਰੋਧ ਕਰੋ, ਮੋਦੀ ਦਾ ਵਿਰੋਧ ਕਰੋ। ਦੂਜੀਆਂ ਜਥੇਬੰਦੀਆਂ ਕੀ ਕਰ ਰਹੀਆਂ ਨੇ, ਅਜੇ ਤੱਕ ਉਹਨਾਂ ਨਾਲ ਰਾਬਤਾ ਨਹੀਂ ਹੋਇਆ। ਅਸੀਂ ਆਪਣੀ ਜਥੇਬੰਦੀ ਦੇ ਤੌਰ ਤੇ, ਆਪਣੇ ਤੌਰ ਤੇ ਇਹ ਕਰਾਂਗੇ। ਉਹ ਕੀ ਕਰਦੀਆਂ ਨੇ, ਉਹ ਉਹਨਾਂ ਨੇ ਦੇਖਣਾ। ਮੈਨੂੰ ਲੱਗਦਾ ਹੈ ਵੀ ਵਿਰੋਧ ਉਹ ਵੀ ਕਰਨਗੇ, ਉਹਨਾਂ ਦਾ ਕੀ ਤਰੀਕਾ ਹੈ, ਤਰੀਕਾਕਾਰ ਉਹਨਾਂ ਦਾ ਆਪਦਾ ਹੋਊਗਾ, ਪਰ ਸਾਡਾ ਮੰਚ ਵੀ ਵੱਖਰਾ ਹੋਊਗਾ, ਸਾਡਾ ਐਕਸ਼ਨ ਵੀ ਅਸੀਂ ਅੱਡ ਕਰਾਂਗੇ।
ਕਿੱਦਾਂ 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 ਜਾਣ ਦੀ ਪਲੈਨਿੰਗ ਕੀਤੀ ਹੈ ਕਿ ਕਿਵੇਂ ਜਾਇਆ ਜਾਊ, ਕਿਵੇਂ ਉੱਥੇ?
ਕਿੱਦਾਂ ਦੀ ਰਣਨੀਤੀ ਹੋਏਗੀ?
ਜਾਣ ਦਾ ਤਾਂ ਸਾਧਨਾਂ ਤੇ ਜਾਣਾ ਜੀ, ਬੱਸਾਂ ਤੇ ਜਾਵਾਂਗੇ ਅਸੀਂ, ਆਪਦੇ ਵਹੀਕਲਾਂ ਨਾਲ ਹੀ ਜਾਵਾਂਗੇ, ਮਾਰਚ ਕਰਾਂਗੇ ਉੱਧਰ ਨੂੰ, ਪਟਿਆਲੇ ਵੱਲ ਨੂੰ। ਕਿੱਥੇ ਰੋਕਦੇ ਨੇ, ਕੀ ਕਰਦੇ ਨੇ, ਉਹਨਾਂ ਦੀ ਹਾਲਤ ਕਹੀ ਜੀ, ਉਹਨਾਂ ਨੂੰ ਕਿਹੇ ਜਿਹੇ ਮਤਲਬ ਆਦੇਸ਼ ਦਿੱਤੇ ਹੋਏ ਨੇ। ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇਮਾਰੀ ਦੀ ਬਿਉਂਤ ਹੋਵੇ ਜਾਂ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਹੋਵੇ, ਉਹਦਾ ਵੀ ਅਸੀਂ ਚੁਕੰਨੇ ਹੋਵਾਂਗੇ ਇਸ ਗੱਲ ਤੋਂ ਵੀ। ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ, ਵਿਰੋਧ ਹੋਊਗਾ ਉਹਦਾ।
ਜੇ
ਜਿੱਥੇ ਵੀ ਮੋਦੀ ਸਾਹਿਬ ਜਾਣਗੇ, ਉੱਥੇ ਉਹਨਾਂ ਦਾ ਵਿਰੋਧ ਹੋਊਗਾ।
ਪ੍ਰਸ਼ਾਸਨ ਨੇ ਪਹਿਲਾਂ ਰੋਕਣ ਦਾ ਕੋਈ ਬੰਦੋਬਸਤ ਕੀਤਾ ਹੋਵੇ ਨਹੀਂ?
ਹਾਂਜੀ,
ਜੇ ਪਹਿਲਾਂ ਪ੍ਰਸ਼ਾਸਨ ਨੇ ਕੋਈ ਬੰਦੋਬਸਤ ਕੀਤਾ ਹੋਵੇ ਰੋਕਣ।
ਪ੍ਰਸ਼ਾਸਨ ਪਹਿਲਾਂ ਰੋਕਣ ਦਾ।
ਪ੍ਰਸ਼ਾਸਨ ਦਾ ਕੰਮ ਹੈ ਉਹਦਾ ਕਰਨਾ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ। ਉਹ ਕਿਤੇ ਕੀ ਕਰਦੇ ਨੇ, ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਵੀ ਉਹ ਛਾਪੇਮਾਰੀ ਕਰਦੇ ਨੇ, ਗ੍ਰਿਫਤਾਰੀਆਂ ਕਰਦੇ ਨੇ, ਉਹਦਾ ਅਸੀਂ ਪਹਿਲਾਂ ਤਿਆਰੀ ਹੈ ਸਾਡੀ, ਉਹ ਅਸੀਂ ਪੂਰਾ ਬੰਦੋਬਸਤ ਉਹ ਹੈ, ਅਸੀਂ ਵੀ ਚੌਕਸ ਰਹਾਂਗੇ ਉਹਦੇ ਕਰਕੇ ਵੀ, ਤੇ ਜੇ ਪ੍ਰਸ਼ਾਸਨ ਹੋਣ ਦੇਊਗਾ ਤਾਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਅਸੀਂ, ਉਹਦੇ ਤਰੀਕੇ ਨਾਲ ਨਹੀਂ, ਆਪਦੇ ਤਰੀਕੇ
ਤੁਹਾਡਾ 23 ਦਾ ਹੀ ਪ੍ਰੋਗਰਾਮ ਆ, ਪਟਿਆਲੇ ਦਾ ਹੀ ਆ ਜਾਂ 24 ਦਾ ਵੀ ਆ ਜੀ ਤੁਹਾਡਾ? 24 ਦਾ ਜਲੰਧਰ ਵਗੈਰਾ ਦਾ, ਇਕੱਲੇ 23 ਦਾ ਹੀ ਪ੍ਰੋਗਰਾਮ ਆ ਤੁਹਾਡਾ?
ਹੈ।
24 ਦਾ ਉਹਦੇ ਲਈ,
ਅਸੀਂ ਫਿਲਹਾਲ 23 ਤਰੀਕ ਵਾਲਾ,
24 ਵਾਲਾ ਉਹਦੇ ਲਈ ਕਰ
ਤੁਸੀਂ 23 ਦਾ ਹੀ ਜੀ।
23 ਵਾਲਾ ਹੈਗਾ, ਗਾਹਾਂ ਉਹ 24 ਨੂੰ ਜਲੰਧਰ ਜਾ ਰਹੇ ਨੇ।
ਲਈ।
24 ਦੇ ਵਿੱਚ ਜਲੰਧਰ ਵਾਲੀਆਂ ਜਥੇਬੰਦੀਆਂ ਕੀ ਸੋਚਦੇ ਹਨ? ਕੱਲ੍ਹ 25 ਦਾ ਗੁਰਦਾਸ 3 ਦਿਨਾਂ ਦਾ ਵੀ ਉਹਨਾਂ ਨੇ 8 ਜਗ੍ਹਾ ਤੇ ਹੋਰ 5 ਜਗ੍ਹਾ ਤੇ ਹੋਰ ਆਉਣਾ, ਉਹਦੇ ਬਾਰੇ ਜਾਣਕਾਰੀ ਨਹੀਂ ਮਿਲੀ। ਅੱਗੇ ਜਿਹੀ ਜਾਣਕਾਰੀ ਮਿਲਦੀ ਜਾਊਗੀ, ਜਿੱਥੇ ਜਿੱਥੇ ਕਿੱਥੇ ਕੀ ਹੁੰਦਾ ਉੱਥੇ ਮੌਕੇ ਨਾਲ ਦੇਖਿਆ।
ਵਿਰੋਧ ਕਰ
ਫਿਲਹਾਲ 23 ਤਰੀਕ ਵਾਲਾ।
ਇਹ ਪਹਿਲਾਂ ਵੀ ਹੋਇਆ ਸੀ, ਪ੍ਰਧਾਨ ਮੰਤਰੀ ਮੋਦੀ ਆਏ ਸੀ, ਵਾਪਸ ਮੁੜ ਗਏ ਸੀ ਫਿਰੋਜ਼ਪੁਰ। ਬੜਾ ਉਹ ਮਾਮਲਾ ਬੜਾ ਤੂਲ ਫੜਿਆ ਸੀ, ਪੰਜਾਬ ਨੂੰ ਜੋੜਿਆ ਗਿਆ ਸੀ, ਸਮੁੱਚੇ ਪੰਜਾਬ ਨੂੰ, ਕਿਸਾਨ ਜਥੇਬੰਦੀਆਂ ਨੂੰ। ਤਕੜੇ ਸੁਰੱਖਿਆ ਪ੍ਰਬੰਧ ਹੋਣਗੇ, ਕਿੱਦਾਂ ਦੀ ਰਣਨੀਤੀ ਹੋਵੇਗੀ ਤੁਹਾਡੀ?
ਪਹਿਲਾਂ ਵੀ ਹੋਇਆ ਜਿਹੜਾ ਮਤਲਬ ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ, ਉਦੋਂ ਮੁੜ ਗਏ ਸੀ, ਉਹਦਾ ਆਪਦੇ ਕਾਰਨਾਂ ਕਰਕੇ ਮੁੜ ਗਏ ਸੀ। ਪ੍ਰਦਰਸ਼ਨ ਤਾਂ ਉਦੋਂ ਵੀ ਜ਼ੋਰਦਾਰ ਹੋਏ ਨੇ, ਉਦੋਂ ਕੁਛ ਇਸ਼ੂ ਹੋਰ ਸੀਗਾ ਤੇ ਇਹ ਹੁਣ ਹੋਰ ਗੱਲ ਹੈ। ਜਾਣੀ ਹੁਣ ਇਸ ਤਰ੍ਹਾਂ ਦੀ ਉਹ ਬਹਾਨੇਬਾਜ਼ੀ ਕਿ ਅਸੀਂ ਮੈਨੂੰ ਪੰਜਾਬ ਦੇ ਵਿੱਚ ਬੜਾ ਖਤਰਾ ਸੀ, ਉਹ ਤਾਂ ਉਹਦੀ ਆਪਦੀ ਕਾਰਨਾਂ ਕਰਕੇ ਇਕੱਠ ਨਹੀਂ ਸੀ ਹੋਇਆ, ਬਰਸਾਤ ਪੈ ਗਈ ਜਾਂ ਉਹਨਾਂ ਤੋਂ ਬੰਦੋਬਸਤ ਨਹੀਂ ਹੋਇਆ ਜਾਂ ਲੋਕ ਨਹੀਂ ਆਏ, ਉਹਨਾਂ ਦਾ ਆਪਦਾ ਕਾਰਨ ਹੋਊ। ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ, ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨਾ ਆਉਣਾ, ਲੋਕਾਂ ਕੋਲੇ ਦੱਸਣ ਦਾ ਉਹਨਾਂ ਦਾ ਜਮਹੂਰੀ ਹੱਕ ਉਹ ਆਉਣ। ਅਸੀਂ ਵੀ ਆਪਣੇ ਤਰੀਕੇ ਨਾਲ ਉਹਦੇ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜੇ ਹੁਣ ਤੁਹਾਡੇ ਕੋਲੇ ਪਰਚੀਆਂ ਲੈ ਕੇ ਪਾਵਰ ਹਾਸਲ ਕਰਨ ਦੇ ਦੁਬਾਰੇ ਆਏ ਨੇ, 10 ਸਾਲ ਹੋ ਗਏ ਜਿਹਨਾਂ ਨੂੰ ਰਾਜ ਕਰੇ, 10 ਸਾਲ ਦੇ ਵਿੱਚ ਕੀ ਕਰਦੇ ਰਹੇ ਨੇ ਤੇ ਲੋਕਾਂ ਵਾਲੇ ਇਹਨਾਂ ਨੇ ਕਿੰਨੀ ਧੋਖ ਵਿਸ਼ਵਾਸਘਾਤ ਕੀਤਾ ਤੇ ਕਿਹੜੇ ਕਾਰਪੋਰੇਟ ਮੁਨਾਫੇ ਦੇ ਕੇ ਕਿਹੜੇ ਕਿਹੜੇ ਕਿੱਤੇ ਇਹਨਾਂ ਨੇ ਹੁਣ ਤੱਕ ਤਬਾਹ ਕੀਤੇ ਨੇ। ਕਾਨੂੰਨ ਖੇਤਰ ਉਹ ਕੀਤਾ, ਛੋਟੀ ਸਨਅਤ ਕੀਤੀ ਹੈ, ਪਬਲਿਕ ਸੈਕਟਰ ਦਿੱਤਾ, ਸਾਰੀਆਂ ਗੱਲਾਂ ਜਿਹੜੀਆਂ ਹੁਣ ਤੱਕ ਦੇ ਇਹਨਾਂ ਨੇ ਵਰਤਾ ਕੇ ਕਾਰਪੋਰੇਟ ਦੇ ਪੱਖ 'ਚ ਭੁਗਤੀਆਂ ਨੇ। ਕਾਰਪੋਰੇਟਾਂ ਦਾ ਮੁਨਾਫਾ ਨੋਟਬੰਦੀ ਕਰਕੇ, GST ਵਗੈਰਾ ਕਰਕੇ, CA ਲਿਆ ਕੇ ਤੇ ਜਿਹੜੀਆਂ ਵੀ ਇਹਨਾਂ ਨੇ ਹੁਣ ਤੱਕ ਦੀਆਂ ਕਾਰਗੁਜ਼ਾਰੀਆਂ ਲੋਕਾਂ ਦੇ ਸਾਹਮਣੇ ਨੇ, ਲੋਕਾਂ ਨੂੰ ਪਤਾ, ਉਹ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਨੰਗੇ ਕਰਾਂਗੇ। ਹੁਣ ਇਹ ਇਹਨਾਂ ਨੂੰ ਮੂੰਹ ਨਾ ਲਾਓ, ਅਸੀਂ ਸੱਦਾ ਦੇ।
ਸ਼ੰਭੂ ਬਾਰਡਰ ਤੇ ਜਿਹੜਾ ਧਰਨਾ ਉੱਥੇ ਸਮਾਪਤ ਹੋਇਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਸ਼ੰਭੂ ਬਾਰਡਰ ਵਾਲਾ ਉਹਨਾਂ ਸਾਥੀਆਂ ਦਾ, ਇਹ ਤਾਂ ਉਹਦਾ ਜਵਾਬ ਵੀ ਦੇ ਸਕਦੇ ਨੇ, ਉਹਨਾਂ ਕਿੰਨਾ ਚਿਰ ਚਲਾਉਣਾ, ਸਮਾਪਤ ਕਰਨਾ ਕਿ ਨਹੀਂ ਕਰਨਾ, ਇਹ ਉਹਨਾਂ ਦਾ।
ਐਸਕੇਐਮ ਨੇ ਅੱਜ ਐਲਾਨ ਕਰ ਦਿੱਤਾ ਕਿ ਪ੍ਰਧਾਨ ਮੰਤਰੀ ਮੋਦੀ ਦਾ, ਐਸਕੇਐਮ ਨੇ ਅੱਜ ਐਲਾਨ ਹੁਣੇ ਕੀਤਾ ਕਿ ਉਹ ਵੀ ਮੋਦੀ ਦਾ ਵਿਰੋਧ ਕਰਨਗੇ।
ਮੈਨੂੰ ਉੱਚਾ ਸੁਣਦਾ।
ਤੁਸੀਂ ਵੱਖਰੀ ਰਣਨੀਤੀ ਲੈ ਕੇ ਚੱਲੋਗੇ ਜਾਂ ਨਾਲ ਚੱਲੋਗੇ ਉਹਨਾਂ ਦੇ?
ਐਸਕੇਐਮ ਦਾ ਐਲਾਨ ਆ ਜਿਹੜਾ ਮੈਂ ਕਹਿ ਰਿਹਾ ਵੀ ਇਹ ਵੀ ਬੀਜੇਪੀ ਦਾ ਵਿਰੋਧ ਕਰੋ, ਇਹ ਐਸਕੇਐਮ ਦਾ ਐਲਾਨ ਹੈ।
ਨਹੀਂ, ਉਹਨਾਂ ਨੇ ਮੋਦੀ ਦੀ ਰੈਲੀ ਦਾ ਵੀ ਕੀਤਾ।
ਉਹਨਾਂ ਦੀ ਗੈਰ ਰਾਜਨੀਤਿਕ ਐਸਕੇਐਮ ਦਾ ਕੀ ਹੈ ਉਹਨਾਂ ਦਾ, ਉਹ ਤਾਂ ਸੋਚਣ ਉਹ ਉਹਨਾਂ ਨੇ ਕੀ ਕਰਨਾ ਹੈ, ਬੀਜੇਪੀ ਦਾ ਵਿਰੋਧ ਕਰਨਾ ਕਿ ਕਰਨਾ ਕਿਵੇਂ ਨਹੀਂ ਕਰਨਾ, ਇਹ ਉਹਨਾਂ ਦਾ ਕੰਮ ਹੈ, ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ।
ਕਿੰਨੀ ਕੁ ਸੰਖਿਆ ਦੀ ਲੈ ਕੇ ਜਾਣ ਦੀ ਗੱਲ ਹੋਊਗੀ ਕਿ ਇਕੱਲੇ ਆਪਣੇ ਕੁਝ ਜ਼ਿਲ੍ਹਿਆਂ ਦੇ ਬੰਦੇ ਜਾਣਗੇ ਜੀ?
ਨਹੀਂ, ਇਹ ਅਸੀਂ ਐ ਤਾਂ ਜੇ ਬਣਾਉਣਾ ਹੈ, ਅਸੀਂ ਅਜੇ ਬਣਾਉਣਾ ਹੈ ਵੀ ਕਿੰਨੀ ਕੁ ਤਾਕਤ ਆਪਾਂ ਉੱਥੇ ਲਾ ਦਈਏ, ਕਿੰਨੀ ਕੁ ਕਿਹੜੇ ਕਿਹੜੇ ਜ਼ਿਲ੍ਹਿਆਂ ਨੂੰ ਭੇਜੀਏ, ਇਹ ਅਜੇ ਪੱਕੇ ਤੌਰ ਤੇ ਸਾਡਾ ਤੈਅ ਨਹੀਂ ਕੀਤਾ।
ਮਤਲਬ ਪੂਰਾ ਸੂਬਾ ਨਹੀਂ ਜਾਊਗਾ।
ਇਹ ਤੈਅ ਕਰਨਾ ਬਾਕੀ ਹੈ ਜੀ।
ਇੱਕ ਤੁਸੀਂ ਉਹ ਜ਼ਮੀਨੀ ਮਾਮਲੇ ਨੂੰ ਲੈ ਕੇ ਮੀਤ ਹੇਅਰ ਨੂੰ 20 ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਹੋਇਆ ਸੀ,
ਹੈਂ
ਉਹ ਪੂਰਾ ਹੋ ਚੁੱਕਿਆ ਹੈ। ਮੀਤ ਹੇਅਰ ਨੂੰ 20 ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਸੀਗਾ, ਉਹ ਪੂਰਾ ਹੋ ਚੁੱਕਿਆ ਹੈ।
ਉਹ
ਦੇਖ, ਉਹ ਜਿਹੜਾ ਆਪਣਾ 20 ਤੱਕ ਦਾ ਅਲਟੀਮੇਟ ਦਿੱਤਾ ਸੀ, ਉਹਦੇ 'ਚ ਕੁਛ ਕੁ ਗੱਲਾਂ ਹੋ ਗਈਆਂ। ਯਾਨੀ ਗੜੇਮਾਰੀ ਦਾ ਜਿਹੜਾ ਮਾਮਲਾ ਸੀ 16 ਕਰੋੜ ਰੁਪਈਆ, ਯਾਨੀ 15 ਕਰੋੜ ਕੁਛ ਪਲੱਸ ਬਠਿੰਡੇ ਦਾ ਸੀ ਗੜੇਮਾਰੀ ਦਾ, 1 ਕਰੋੜ ਕੁਛ ਪਲੱਸ ਸੰਗਰੂਰ ਦੇ ਵਿੱਚ ਸੀ, ਉਹ ਵੰਡਿਆ ਗਿਆ ਲਗਭਗ ਸੰਗਰੂਰ ਵਾਲਾ ਤਾਂ ਸਾਰਾ, ਬਠਿੰਡੇ ਵਾਲਾ ਵੰਡਿਆ ਗਿਆ।
ਨਹੀਂ, ਜ਼ਮੀਨ ਛੁਡਾ ਲਈ ਗਈ,
ਕੁਛ ਛੋਟੇ
ਜ਼ਮੀਨ ਛੁੱਟ ਗਈ, ਉਹ ਜ਼ਮੀਨ
ਜਹਾਂਗੀਰ ਪਿੰਡ ਵਾਲਾ ਮਾਮਲਾ,
ਜਹਾਂਗੀਰ ਵਾਲੀ ਜ਼ਮੀਨ ਦੇ ਜਿਹੜੇ ਕੇਸ ਦੀਆਂ ਜੋ ਕੁਛ ਗੱਲਾਂ ਸੀ, ਕੁਛ ਕੋਰਟ ਦੇ ਵਿੱਚ ਸੀ, ਕੁਛ ਕੇਸ ਪਰਚੇ ਦਰਜ ਕਰਨੇ ਸੀ, ਉਹ ਜਾਣੀ ਉਹਨਾਂ ਨੇ ਪਰਚੇ ਦਰਜ ਵੀ ਕਰਤੇ, ਕੁਛ ਗੱਲਾਂ ਕਰਤੀਆਂ, ਕੁਛ ਪ੍ਰੋਸੈਸ ਹੈ ਕੋਰਟ ਦਾ ਜਿਹੜਾ ਤੁਹਾਡਾ ਲੌਂਗ ਟਰਮ ਦਾ, ਲੰਮੇ ਟਰਮ ਦਾ, ਜਿਹੜਾ ਕੋਈ ਸਮਾਂ ਮੰਗਦਾ, ਉਹ ਚੱਲ ਸ਼ੁਰੂ ਹੈ।
ਹੁਣ ਵਿਰੋਧ ਨਹੀਂ ਕਰਾਂਗੇ ਆਪਾਂ ਆਮ ਆਦਮੀ
ਉਗਰਾਹਾਂ ਸਾਹਿਬ
ਦੇਖੋ, ਇਹ ਫਿਲਹਾਲ ਤਾਂ ਮਤਲਬ ਅਜੇ ਉਹ
ਪਾਰਟੀ।
ਹਜੇ ਡ੍ਰੌਪ ਕਰ ਲਿਆ।
ਹਾਂ ਜੀ,
ਉਗਰਾਹਾਂ ਸਾਹਿਬ ਪਹਿਲਾਂ ਵੀ ਇੱਕ ਚਰਚਾ ਚੱਲਦੀ ਸੀ ਕਿ 2022 ਚੋਣਾਂ 'ਚ ਉਗਰਾਹਾਂ ਗਰੁੱਪ ਨੇ ਆਮ ਆਦਮੀ ਪਾਰਟੀ ਸਪੋਰਟ ਕੀਤੀ ਹੈ, ਇਸ ਵਾਰ ਦੀ ਕੋਈ ਇਹੋ ਜਿਹੀ ਕੋਈ?
ਨਾ 2022 ਚ, ਨਾ 2027 ਚ, ਨਾ 2019 ਚ, ਨਾ 2014 ਚ ਕਦੇ ਕੋਈ ਗਿਣਾ ਦੇ ਵੀ ਕਿਸੇ ਪਾਰਟੀ ਦੀ ਅਸੀਂ ਕੋਈ ਸਪੋਰਟ ਕੀਤੀ, ਆਪ ਦੀ ਕੀ ਦੂਜੀ ਦੀ ਕੀ। ਸਗੋਂ ਸਾਡਾ ਤੁਸੀਂ ਸਟੇਟਮੈਂਟ ਪੜ੍ਹ ਲਓ, ਸਾਡਾ ਇੱਕ ਅਸੀਂ ਲਿਖਤ ਕੱਢੀ ਹੈ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਚੋਣਾਂ ਦੇ ਸਮਝ, ਇੱਕ ਚਿੱਠੀ ਆ ਮੇਰੇ ਖਿਆਲ 'ਚ ਸਾਡੀ ਹੁਣ ਕਿਤਾਬ ਪਈ ਹੈ, ਪੜ੍ਹ ਲਓ ਤੁਸੀਂ। ਸਾਡੀ ਇਹ ਪਹੁੰਚ ਹੀ ਨਹੀਂ ਵੀ ਕਿਸੇ ਪਾਰਟੀ ਤੇ ਸਾਡਾ ਭਰੋਸਾ ਹੋਵੇ। ਅੱਜ ਦੀ ਮੀਟਿੰਗ 17 ਤਰੀਕ ਦੀ ਬਰਨਾਲੇ ਦੇ ਵਿੱਚ ਅਸੀਂ ਭੈਣਾਂ ਦੀ ਮੀਟਿੰਗ ਕੀਤੀ ਹੈ। ਉਹ ਮੀਟਿੰਗ ਦੇ ਵਿੱਚ ਸਾਡਾ ਇਹ ਹੈ ਵੀ ਕਿਸੇ ਵੀ ਸਰਕਾਰ ਤੋਂ ਜਿਹੜੀਆਂ ਇਹ ਨਵੀਆਂ ਆਰਥਿਕ ਨੀਤੀਆਂ ਤੇ ਚੱਲਣ ਵਾਲੀ ਹੈ, ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੇ ਨੀਤੀਆਂ ਤੇ ਚੱਲਣ ਵਾਲੀਆਂ ਸਰਕਾਰਾਂ, ਉਹ ਕਿਰਤੀ ਲੋਕਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰ ਦਾ, ਛੋਟੀ ਸਨਅਤ ਦਾ ਇਹ ਫਾਇਦਾ ਕਰ ਹੀ ਨਹੀਂ ਸਕਦੇ। ਇਸ ਕਰਕੇ ਸਾਡਾ ਇਹਨਾਂ ਤੇ ਭਰੋਸਾ ਨਹੀਂ, ਅਸੀਂ ਆਪ ਵਾਲਿਆਂ ਤੇ ਕਿਵੇਂ ਭਰੋਸਾ ਕਰ ਲਾਂਗੇ? ਅਸੀਂ ਤਾਂ ਇਹ ਕਿਹਾ ਵੀ ਉਹ ਤੁਹਾਡੇ ਦੇਖੇ ਹੋਏ ਨੇ, ਇਹ ਤੁਸੀਂ ਦੇਖੇ ਨਹੀਂ, ਜਦੋਂ ਤੁਸੀਂ ਦੇਖ ਲਏ ਇਹ ਉਦੋਂ ਤਕੜਾ ਡੰਗ ਮਾਰਨਗੇ। ਆਹ ਤੁਹਾਡੇ ਸਾਹਮਣੇ।
ਭਾਜਪਾ ਦਾ ਵਿਰੋਧ ਆ, ਉਹ ਨੀਤੀਆਂ ਕਰਕੇ ਕਿਸਾਨ ਜਥੇਬੰਦੀਆਂ ਕਰ ਰਹੇ ਨੇ, ਲੇਕਿਨ ਸਟੇਟ ਗਵਰਨਮੈਂਟ ਦਾ ਨਹੀਂ ਕਰ ਰਹੇ। ਜਾਖੜ ਦਾ ਦੋਸ਼ ਹੈ ਭਾਜਪਾ ਦੇ ਆਗੂਆਂ ਦਾ ਕਿ ਤੁਸੀਂ ਇੱਕ ਵਿਸ਼ੇਸ਼ ਰਾਜਨੀਤਿਕ ਪਾਰਟੀ ਨੂੰ ਲਾਭ ਪਹੁੰਚਾਉਣ ਦੀ ਖਾਤਰ ਸਾਰਾ ਕੁਝ ਕੀਤਾ ਜਾ ਰਿਹਾ।
ਦੇਖੋ, ਕਿਸੇ ਵੀ ਪਾਰਟੀ ਦਾ ਜਦੋਂ ਕੋਈ ਵਿਰੋਧ ਹੁੰਦਾ, ਉਹਦੀਆਂ ਨੀਤੀਆਂ ਕਰਕੇ ਹੁੰਦਾ। ਬੀਜੇਪੀ ਉਹਨਾਂ ਨੀਤੀਆਂ ਤੇ ਚੱਲਦੀ ਹੈ ਜਿਹੜੀਆਂ ਆਲਰੇਡੀ ਕਾਂਗਰਸ ਚੱਲਦੀ ਰਹੀ ਹੈ। ਕੋਈ ਕਾਂਗਰਸ ਹੁਣ ਨਵਾਂ ਕੁਝ ਲੈ ਕੇ ਨਹੀਂ ਆ ਰਹੀ। ਜਿਹੜਾ ਕੁਝ ਕਾਂਗਰਸ ਨੇ ਨਵੀਆਂ ਆਰਥਿਕ ਨੀਤੀਆਂ ਤੇ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਜਿਹੜੀਆਂ ਤੇ 1991 ਦੇ ਵਿੱਚ ਨਰਸਿਮਹਾ ਰਾਓ ਨੇ ਤੇ ਮਨਮੋਹਨ ਸਿੰਘ ਨੇ ਦਸਤਖਤ ਕਰਕੇ ਸਹਿਮਤੀ ਦਿੱਤੀ ਹੈ, ਉਹ ਨੀਤੀਆਂ ਇਹਨਾਂ ਨੇ ਇੰਪਲੀਮੈਂਟ ਜ਼ੋਰ ਨਾਲ ਕੀਤੀਆਂ ਨੇ। ਜਿਵੇਂ ਇਹਨਾਂ ਦੀ ਮਤਲਬ ਸਬਸਿਡੀ, ਖੇਤੀ ਧੰਦੇ ਤੇ ਸਬਸਿਡੀ ਖਤਮ ਕਰਨੀ ਹੈ, ਬੜੇ ਵੱਡੇ ਸ਼ੀਲੂ ਗੋਦਾਮ ਖੋਲ੍ਹ ਕੇ ਦਾਣਾ ਮੰਡੀਆਂ ਖਤਮ ਕਰਨੀਆਂ ਨੇ, ਜਿਹਨੇ ਬੜੇ ਵੱਡੇ ਸ਼ਾਪਿੰਗ ਮਾਲ ਖੋਲ੍ਹ ਕੇ ਪਰਚੂਨ ਖੇਤਰ ਖਤਮ ਕਰਨਾ ਹੈ। ਉਹ ਸਾਰੀਆਂ ਪਾਲਿਸੀਆਂ ਇਹਨਾਂ ਨੇ ਜਿਹੜੀਆਂ ਮਤਲਬ ਵਿਸ਼ਵ ਵਪਾਰ ਸੰਸਥਾ ਦੀਆਂ ਪਾਲਿਸੀਆਂ, ਨਵੀਆਂ ਆਰਥਿਕ ਪਾਲਿਸੀਆਂ ਨੇ, ਉਹ ਸਾਰੇ ਧੰਦਿਆਂ ਦੇ ਉਹ ਪਾਲਿਸੀਆਂ ਲਾਗੂ ਕਰਕੇ ਸਾਰੇ ਧੰਦਿਆਂ ਦਾ ਨੁਕਸਾਨ ਕੀਤਾ ਹੈ। ਸਾਰਾ ਕਾਰੋਬਾਰ ਠੱਪ ਹੈ। ਤੁਸੀਂ ਬਾਜ਼ਾਰ ਸ਼ਹਿਰ ਦੇ ਰਹਿਣ ਵਾਲੇ ਹੋ, ਤੁਸੀਂ ਦੁਕਾਨਾਂ ਨਾਲ ਸੰਬੰਧਿਤ ਹੋ, ਸਾਰਾ ਕਾਰੋਬਾਰ ਮੇਰੀ ਸਮਝ ਦੇ ਵਿੱਚ ਕੋਈ ਇਹੋ ਜਿਹਾ ਕਾਰੋਬਾਰ ਨਹੀਂ ਜਿਹੜਾ ਆਪਣੇ ਆਪ ਨੂੰ ਇਹ ਕਹਿ ਸਕਦਾ ਵੀ ਮੈਂ ਆਪਦੀ ਕਮਾਈ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ, ਮੈਂ ਸੈਟਿਸਫਾਈ ਹਾਂ। ਇਹੋ ਜਿਹਾ ਕੋਈ ਨਹੀਂ, ਨਾ ਰੁਜ਼ਗਾਰ ਹੈ, ਨਾ ਕਿਸਾਨਾਂ ਕੋਲੇ ਕੰਮ ਹੈ, ਨਾ ਮਜ਼ਦੂਰਾਂ ਕੋਲੇ ਕੰਮ ਹੈ। ਸਾਰੀ ਛੋਟੀ ਦੁਕਾਨਦਾਰੀ ਫੇਲ ਹੈ, ਸਾਰੀ ਇੰਡਸਟਰੀ ਫੇਲ ਹੈ, ਜਾਣੀ ਸਾਰੇ ਧੰਦੇ ਨੇ ਜਿਹੜੇ ਉਹ ਚੌਪਟ ਕੀਤੇ ਨੇ ਤੇ ਸਿਰਫ ਸਿਰਫ ਇੱਕ ਫਾਇਦਾ ਹੋਇਆ ਕਾਰਪੋਰੇਟਾਂ ਨੂੰ, ਉਹਨਾਂ ਦੇ ਮੁਨਾਫੇ ਦੁੱਗਣੇ ਚੌਗਣੇ 10 ਗੁਣਾ ਵਧੇ।
ਉਗਰਾਹਾਂ ਸਾਹਿਬ, ਮੇਰਾ ਇੱਕ ਲਾਸਟ ਸਵਾਲ ਹੈ ਫਿਰ ਉਗਰਾਹਾਂ ਸਾਹਿਬ ਨੂੰ ਲਾਸਟ ਹੀ ਆ।
ਇਹਦੇ ਚ ਮੈਂ ਥੋੜ੍ਹਾ ਜਿਹਾ ਵਾਧਾ ਕਰਨਾ ਇਸ ਥੋੜ੍ਹੀ ਜਿਹੀ ਐਸੇ ਸਵਾਲ ਦਾ, ਇੱਕ ਮਿੰਟ, ਤੁਹਾਡੇ ਐਸੇ ਸਵਾਲ ਦਾ ਮੈਂ ਥੋੜ੍ਹਾ ਜਿਹਾ ਵਾਧਾ ਕਰਨਾ ਚਾਹੁੰਦਾ। ਜਿੱਥੋਂ ਤੱਕ ਸਵਾਲ ਹੈ ਕਿ ਤੁਸੀਂ ਆਪ ਵਾਲਿਆਂ ਦੀ ਮਦਦ ਕਰਦੇ ਹੋ, 21 ਦਿਨ ਧਰਨਾ ਰਿਹਾ ਬਠਿੰਡੇ, ਕਿਹਦੇ ਖਿਲਾਫ ਸੀ?
ਹਾਂ
ਆਪ ਵਾਲਿਆਂ ਦੇ ਖਿਲਾਫ ਸੀ। ਉਹਨਾਂ ਨੇ ਚੋਣਾਂ ਦੇ ਮੌਕੇ ਐਲਾਨ ਕੀਤਾ ਮੰਡੀਆਂ ਨੂੰ ਖਤਮ ਕਰਕੇ ਤੇ ਸੈਲੋ ਗੋਦਾਮਾਂ 'ਚ ਕਣਕ ਲਿਜਾਣ ਦਾ। ਉਸੇ ਦਿਨ ਅਸੀਂ ਸਾਰੇ ਮੰਤਰੀਆਂ ਦੇ 12 'ਚ ਗਏ ਹਾਂ, ਉਦੋਂ ਅਗਲੇ ਦਿਨ ਹੀ 2 ਤਰੀਕ ਨੂੰ।
ਹਾਂ
ਜੇ ਅਸੀਂ ਉਹਨਾਂ ਦੇ ਪੱਖ 'ਚ ਹੁੰਦੇ ਫਿਰ ਅਸੀਂ ਘੇਸਣ ਮਾਰ ਲੈਂਦੇ ਉਹਨਾਂ ਗੱਲਾਂ 'ਚ। ਚੰਡੀਗੜ੍ਹ ਸਾਡਾ 8 ਦਾ ਰੱਖਿਆ ਸੀ, ਉਹਨਾਂ ਨੂੰ ਤੁਰਤ ਚੋਣਾਂ 'ਚ ਹਰਜਾ ਹੋਣ ਕਰਕੇ ਤੁਰਤ ਵਾਪਸ ਲੈਣਾ ਪਿਆ। ਬਠਿੰਡੇ ਦੇ ਵਿੱਚ ਖੁੱਡੀਆਂ ਸਾਹਿਬ ਖੜੇ ਐ, ਉਹਨੂੰ ਥਾਂ ਥਾਂ ਤੇ ਸਵਾਲ ਕਰਿਆ, ਥਾਂ ਥਾਂ ਤੇ ਉਹਨੂੰ ਘੇਰਿਆ। ਇਹਦੇ ਅਮਿਤ ਦੇ ਬਾਹਰ ਗਏ ਆਏ ਆ, ਚੋਣਾਂ ਹੀ ਸੀਗੀਆਂ, ਮੀਤ ਹੇਅਰ ਦੇ ਬਾਹਰ ਚ ਆਏ ਆ, ਸਵਾਲ ਇਹਨਾਂ ਨੂੰ ਵੀ ਕਰ ਰਹੇ ਆ।
ਮੀਤ ਹੇਅਰ।
ਸਾਡਾ ਨੇੜਿਓਂ ਕੋਈ ਨਹੀਂ। ਅਸੀਂ ਇਹ ਕਹਿੰਦੇ ਆ ਕਿ ਜਿਹੜੀ ਸੰਸਥਾ ਚਾਹੇ ਵਿਧਾਨ ਸਭਾ ਦੀ ਹੈ ਚਾਹੇ ਪਾਰਲੀਮੈਂਟ ਦੀ ਹੈ, ਇਹ ਸੰਸਥਾ ਲੋਕਾਂ ਦੇ ਵਿਰੋਧੀ ਫੈਸਲੇ ਕਰਦੀ ਹੈ, ਇੱਕ ਵੀ ਫੈਸਲਾ ਲੋਕਾਂ ਦੇ ਹੱਕ ਦਾ ਨਹੀਂ। ਇਹ ਚੋਣਾਂ ਸਾਡੇ ਲੋਕਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਕਰਦੀ ਹੈ, ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਤੌਰ ਤੇ ਬਹੁਤ ਬੁਰੀ ਤਰ੍ਹਾਂ ਪਾੜਦੀ ਹੈ ਤੇ ਆਪ ਦਾ ਇਹ ਮਸਲਾ ਹੱਲ ਕਰਦੀ ਹੈ, ਕਿਉਂਕਿ ਕੁਰਸੀ ਬਣ ਜਾਵੇ ਬਹੁਤ ਵੱਡੀ ਲੜਾਈ ਹੈ ਇਹਨਾਂ ਦੀ। ਉਹ ਲੜਾਈ ਗਲਬੱਡ ਵੀ ਨਾ ਬਣੇ, ਉਹਦਾ ਫੈਸਲਾ ਲੋਕਾਂ ਤੋਂ ਕਰਾ ਲੈਂਦੇ ਤੇ ਲੋਕਾਂ ਨੂੰ ਪਾੜਦੇ ਤੇ ਲੋਕਾਂ ਦੇ ਉਲਟ ਸਾਰੇ ਫੈਸਲੇ ਲੈਂਦੇ ਆ।
ਪਰ ਇਹ ਤਾਂ ਲੋਕਤੰਤਰ ਪ੍ਰਣਾਲੀ ਤਹਿਤ ਹੀ, ਇਹਦਾ ਮਤਲਬ ਤੁਸੀਂ ਇਹ ਸਿੱਧੇ ਤਰੀਕੇ ਨਾਲ ਲੋਕਤੰਤਰ ਦਾ ਵਿਰੋਧ ਕਰਦੇ ਹੋ।
ਲੋਕਤੰਤਰ ਹੈ ਹੀ ਨਹੀਂ। ਲੋਕਤੰਤਰ ਕਹਿੰਦਾ ਹਿੰਦੁਸਤਾਨ 'ਚ, ਇਹ ਲੋਕਤੰਤਰ ਕਿੱਥੇ ਹੈ?
ਹਾਂ
ਜਿਹੜੀ ਪਾਰਲੀਮੈਂਟ ਹੈ ਉਹ ਤੋਂ ਪਾਸੇ-ਪਾਸੇ ਫੈਸਲੇ ਹੋ ਜਾਂਦੇ। ਕਾਲੇ ਮੁੰਡਿਆਂ ਦੇ ਕਿਹੜੀ ਪਾਰਲੀਮੈਂਟ 'ਚ ਪਾਸ ਕਰਾਏ ਸੀ ਇਹਨਾਂ ਨੇ? ਕਿ ਆ ਜਹਾਜ਼ਾਂ ਦਾ ਇਹਨਾਂ ਨੇ ਫੈਸਲਾ ਕੀਤਾ, ਮੈਨੂੰ ਉਹ ਜਹਾਜ਼ਾਂ ਦਾ ਨਾਮ ਨਹੀਂ ਆਉਂਦਾ, ਕਿਹੜੀ ਪਾਰਲੀਮੈਂਟ 'ਚ ਫੈਸਲੇ ਕੀਤੇ ਆ? ਫੈਸਲੇ ਤਾਂ ਪਾਰਲੀਮੈਂਟ ਤੋਂ ਪਾਸੇ ਹੀ ਹੋ ਜਾਂਦੇ ਆ। ਪਾਰਲੀਮੈਂਟ ਦਾ ਲੋਕਾਂ ਲਈ ਵਿਖਾਵਾ, ਹਾਂ ਵੀ ਇੱਥੇ ਤੁਹਾਡੇ ਭਾਈ ਇਨਸਾਫ ਦੇ ਹੁੰਦੇ ਆ। ਕੋਈ ਜਮਹੂਰੀਅਤ ਨਹੀਂ, ਤਾਨਾਸ਼ਾਹੀ ਦਾ ਰਾਜ ਹੈ ਤੇ ਤਾਨਾਸ਼ਾਹੀ ਚੱਲ ਰਹੀ ਹੈ। ਸਾਨੂੰ ਬੋਲਣ ਦਾ ਹੱਕ ਨਹੀਂ। ਜੇ ਮੋਦੀ ਨੇ ਉਹਨੇ ਬੋਲਣਾ ਸੀ, ਕਹਿੰਦਾ ਉਹਦਾ ਅਧਿਕਾਰ ਹੈ, ਤੇ ਸਾਨੂੰ ਇਹ ਅਰੈਸਟਾਂ ਕਰਨਗੇ, ਰਾਹਾਂ 'ਚ ਘੇਰ ਦੇਣਗੇ। ਸਾਡਾ ਅਧਿਕਾਰ ਕਿੱਧਰ ਗਿਆ? ਇਹਨੂੰ ਅਸੀਂ ਜਮਹੂਰੀਅਤ ਕਹਿ ਦਈਏ? ਕੋਈ ਜਮਹੂਰੀਅਤ ਨਹੀਂ, ਤਾਨਾਸ਼ਾਹੀ ਦਾ ਰਾਜ ਹੈ।
ਉਗਰਾਹਾਂ ਸਾਹਿਬ, ਇੱਕ ਸਵਾਲ ਬੜਾ ਜ਼ਰੂਰੀ ਹੈ। ਕਿਸਾਨ ਜਥੇਬੰਦੀਆਂ ਦਾ ਗਠਨ ਹੋਇਆ ਕਿਸਾਨੀ ਮਸਲਿਆਂ ਦੇ ਸੰਬੰਧੀ। ਕਿਸਾਨ ਅੰਦੋਲਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਹੋਰ ਵੀ ਨਿਖਰ ਕੇ ਸਾਹਮਣੇ ਆਈ, ਪਰ ਉਸ ਤੋਂ ਬਾਅਦ ਵੇਖਿਆ ਗਿਆ ਜਿਵੇਂ ਬਰਨਾਲੇ ਦੇ ਵਿੱਚ ਇੱਕ ਘਟਨਾ ਵਾਪਰੀ, ਵਪਾਰੀਆਂ ਤੇ ਕਿਸਾਨਾਂ ਦੀ ਝੜਪ ਹੋਈ। ਉਸ ਤੋਂ ਬਾਅਦ ਇੱਕ ਮੁੱਦਾ, ਇੱਕ ਚਰਚਾ ਬੜੀ ਪੰਜਾਬ ਦੇ ਵਿੱਚ ਚੱਲੀ ਕਿ ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਲੋਕਾਂ ਦੇ ਨਿੱਜੀ ਮਸਲਿਆਂ 'ਚ ਵੀ ਧਰਨੇ ਦੇਣ ਲੱਗੀਆਂ। ਬੜਾ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ। ਕੀ ਤੁਸੀਂ ਸਮਝਦੇ ਹੋ ਕਿ ਇਹ ਜਿਹੇ ਨਿੱਕੇ ਨਿੱਕੇ ਨਿੱਜੀ ਮਸਲੇ ਜਿਹੜੇ ਕਿ ਕਾਨੂੰਨੀ ਪਲੇਟਫਾਰਮ ਤੇ ਵੀ ਨਜਿੱਠੇ ਜਾ ਸਕਦੇ ਨੇ, ਉੱਥੇ ਕਿਸਾਨ ਜਥੇਬੰਦੀਆਂ ਦਾ ਦਖਲ ਕਿੰਨਾ ਕੁ ਜਾਇਜ਼ ਸਮਝਦੇ ਹੋ?
ਦੇਖੋ, ਇਹ ਬਹੁਤ ਇੱਕ ਛੋਟੇ ਜਿਹੇ ਖਿੱਤੇ ਦੀ, ਇੱਕ ਛੋਟੀ ਜਿਹੀ ਬੰਦਿਆਂ ਦੀ, ਥੋੜ੍ਹੇ ਜਿਹੇ ਬੰਦਿਆਂ ਦੀ ਇੱਕ ਛੋਟੀ ਜਿਹੀ ਘਟਨਾ ਹੈ ਜਿਹੜੀ ਇੱਥੇ ਵਾਪਰੀ ਆ ਬਰਨਾਲੇ ਦੀ, ਤੇ ਇਹਨੂੰ ਬਹੁਤ ਵੱਡੀ ਬਣਾ ਕੇ ਪੇਸ਼ ਕਰ ਲਿਆ ਜਿਵੇਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦਾ ਇੱਕ ਬਹੁਤ ਵੱਡਾ ਵਿਰੋਧ ਹੁੰਦਾ। ਇਸ ਤਰ੍ਹਾਂ ਦੇ ਨਹੀਂ। ਉਹ ਇੱਕ ਜਥੇਬੰਦੀ ਦੇ ਵਰਕਰ ਆ, ਉਹ ਇੱਕ ਜਥੇਬੰਦੀ ਦੇ ਵਰਕਰ ਦਾ ਕੋਈ ਇਮੀਗ੍ਰੇਸ਼ਨ ਤੇ ਕੋਈ ਲੈਣ ਦੇਣ ਦਾ ਛੋਟਾ ਜਿਹਾ ਝਗੜਾ ਸੀ। ਉਹ ਥੋੜ੍ਹੇ ਜਿਹੇ ਬੰਦਿਆਂ ਦੇ ਵਿੱਚ ਆਪਸ ਵਿੱਚ ਤੂੰ ਤੂੰ ਮੈਂ ਹੋਈ, ਜਿਹੜੀ ਬਹੁਤ ਹੀ ਮੰਦਭਾਗੀ ਸਮਝਦੇ ਹਾਂ ਅਸੀਂ। ਦੋ ਸੰਸਥਾਵਾਂ ਦਾ ਟਕਰਾਅ ਬਣਾ ਕੇ ਪੇਸ਼ ਕਰਨਾ, ਇਹ ਇੱਕ ਕਿਸੇ ਪੋਲੀਟੀਕਲ ਬੰਦੇ ਦੀ ਚਾਲ ਖੇਡ ਹੈ ਕਿ ਕਿਸਾਨ ਜਥੇਬੰਦੀਆਂ ਦਾ ਤੇ ਵਪਾਰੀਆਂ ਦਾ ਟਕਰਾਅ ਬਣਾ ਕੇ ਪੰਜਾਬ ਦੇ ਵਿੱਚ ਦੋ ਖਿੱਤਿਆਂ ਨੂੰ, ਦੋ ਜਮਾਤਾਂ ਨੂੰ ਆਪਸ ਵਿੱਚ ਭੜਿਆ ਕੇ ਇਹਦਾ ਲਾਹਾ ਲੈਣ ਦਾ ਇੱਕ ਵੋਟਾਂ ਦੀ ਖੇਡ ਹੈ ਇਹ। ਵੈਸੇ ਇਹ ਬਹੁਤ ਵੱਡੀ ਗੱਲ ਨਹੀਂ ਹੈ ਇਹ, ਤੁਸੀਂ ਵੀ ਦੇਖੀ ਹੈ। ਉਹ ਜੋ ਹੋਇਆ, ਜਿਤਨਾ ਵੀ ਹੋਇਆ, ਅਸੀਂ ਤਾਂ ਉਹਦੀ ਬਹੁਤ ਨਿਖੇਧੀ ਕਰਦੇ ਹਾਂ ਤੇ ਬਹੁਤ ਮੰਦਭਾਗਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅੱਜ ਹੀ ਸਾਡੇ ਕੋਲੇ ਵਪਾਰ ਮੰਡਲ ਵਾਲੇ ਸਾਥੀ ਆ ਕੇ ਗਏ ਨੇ, ਉਹ ਸਾਡੇ ਨਾਲ ਹਮੇਸ਼ਾ ਹੀ ਸਾਥ ਚੱਲਦੇ ਨੇ। ਤੁਸੀਂ ਪੰਜਾਬ ਦੇ ਕਿਸਾਨ, ਆਪਣੇ ਸੰਗਰੂਰ ਦੇ ਵਿੱਚ ਵਪਾਰਕ ਮੰਡਲ ਦੇ ਵਪਾਰੀਆਂ ਦੀ ਬੰਦਿਆਂ ਦੀ ਮੀਟਿੰਗ ਹੋਈ ਹੈ, ਉਹ ਸਾਡੇ ਨਾਲ ਕਦੇ ਵਿਰੋਧ 'ਚ ਆਏ ਨਹੀਂ। ਜਿਹੜੀ ਅਸੀਂ ਕਾਲ ਦਿੱਤੀ ਹੈ, ਤੁਸੀਂ ਦੇਖੀ ਹੋਣੀ ਬਠਿੰਡੇ ਦੇ ਵਿੱਚ, ਆਪਣੇ ਬਰਨਾਲੇ 'ਚ ਵੀ ਦੇਖੀ ਹੈ, ਜਦੋਂ ਸੰਯੁਕਤ ਮੋਰਚੇ ਦੀ ਕਾਲ ਹੁੰਦੀ, ਅਸੀਂ ਬੰਦ ਦੀ ਕਾਲ ਕਰਦੇ ਤੇ ਸਾਰੇ ਵਪਾਰੀ ਸਾਡੇ ਨਾਲ ਸਹਿਯੋਗ ਦਿੰਦੇ ਰਹੇ ਆ, ਸਾਡੇ ਕੋਲ ਜਾਂਦੇ ਰਹੇ ਆ। ਅਸਲ 'ਚ ਦੋ ਖਿੱਤਿਆਂ ਦੀ ਲੜਾਈ ਇਹ ਪੋਲੀਟੀਕਲ ਲੋਕਾਂ ਦੀ ਬਣਾਈ ਹੋਈ ਲੜਾਈ ਹੈ, ਐਡੀ ਇਹ ਗੱਲ ਨਹੀਂ ਜਿੱਡੀ ਇਹਨੂੰ ਪੇਸ਼ ਕੀਤਾ ਜਾ ਰਿਹਾ।